ਨਰਿੰਦਰ ਸਿੰਘ ਗੁਰਾਇਆ ਪਹੇਵੇ ਤੋਂ ਤੇ ਸਰਪੰਚ ਸਾਹਿਬ ਫਤਿਹਗੜ੍ਹ ਸਾਹਿਬ ਤੋਂ, ਜਿਹੜੇ ਸਾਡੇ ਫੋਲੋਅਰ ਨੇ ਔਰ ਮੈਂ ਕਹਿ ਸਕਦਾਗਾ ਕਿ ਮੇਨ ਸਾਡੇ ਫੋਲੋਅਰ ਨੇ ਔਰ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ, ਉਹਨਾਂ ਦਾ ਧੰਨਵਾਦ। ਤੇ ਕੱਲ ਸਰਪੰਚ ਸਾਹਿਬ ਤੇ ਨਰਿੰਦਰ ਗੁਰਾਇਆ ਤੇ ਸਰਪੰਚ ਸਾਹਿਬ ਫਤਿਹਗੜ੍ਹ ਸਾਹਿਬ, ਇਹਨਾਂ ਦੀ ਕੱਲ ਇੰਟਰਵਿਊ ਵੀ ਕੀਤੀ ਸੀਗੀ ਕਿਸਾਨ ਮੋਰਚੇ ਦੇ ਵਿੱਚ। ਸੋ ਦੋਸਤੋ, ਤੁਸੀਂ ਵੀ ਅਗਰ ਆਪਣਾ ਤੁਹਾਡਾ ਨਾਮ ਇੱਥੋਂ ਸਾਡੇ ਚੈਨਲ ਤੋਂ ਬੋਲਿਆ ਜਾਵੇ ਤਾਂ ਜਰੂਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ। ਆਓ ਵੀਡੀਓ ਕਰਦੇ ਹਾਂ ਸਟਾਰਟ ਜੀ। 2024 ਦਾ ਸਭ ਤੋਂ ਵੱਡਾ ਫੈਸਲਾ ਦੋਸਤੋ ਆਇਆ, ਜਿਹਦੇ ਚ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜੋੜੀ ਨੂੰ ਚੌਰਾਹੇ ਦੇ ਵਿੱਚ ਨੰਗਾ ਕਰ ਦਿੱਤਾ ਗਿਆ। ਮੈਂ ਇਹ ਕਹੂੰਗਾ ਕਿ ਇਹ ਸੁਪਰੀਮ ਕੋਰਟ ਦਾ ਜੋ ਫੈਸਲਾ ਆਇਆ, ਇਹ ਲੇਟ ਤਾਂ ਜ਼ਰੂਰ ਹੋ ਗਿਆ, ਇਹਨੂੰ ਆਉਣ ਨੂੰ 8-10 ਸਾਲ, 10 ਸਾਲ ਲੱਗ ਗਏ, ਪਰ ਆਇਆ ਪੂਰਾ ਠੋਕ ਵਜਾ ਕੇ ਆ ਦੋਸਤੋ। ਇਹ ਕੀ ਫੈਸਲਾ ਜਿਹਦੇ ਨਾਲ ਨਰਿੰਦਰ ਮੋਦੀ, ਅਮਿਤ ਸ਼ਾਹ ਜੋੜੀ ਤੇ ਹੋਰ ਕੁਝ ਲੋਕ ਵੀ ਨੇ ਜਿਹੜੇ ਚੌਰਾਹੇ ਦੇ ਵਿੱਚ ਨੰਗੇ ਹੋਏ ਨੇ। ਪੂਰੀ ਸਾਹ ਰੋਕ ਕੇ ਵੀਡੀਓ ਨੂੰ ਸੁਣਨਾ ਦੋਸਤੋ, ਕਿਉਂਕਿ ਵੀਡੀਓ ਇੱਕ ਐਸੀ ਆ ਜਿਹੜੀ ਸਾਡੇ ਕਿਸਾਨਾਂ ਨਾਲ ਵੀ ਜੁੜੀ ਹੋਈ ਆ ਤੇ ਲੋਕਾਂ ਦੇ ਨਾਲ ਵੀ ਜੁੜੀ ਹੋਈ ਆ। ਅੰਤ ਤੱਕ ਵੀਡੀਓ ਨੂੰ ਤੁਸੀਂ ਦੇਖਣਾਗਾ, ਕਿਉਂਕਿ ਚੌਰਾਹੇ ਦੇ ਵਿੱਚ ਨਰਿੰਦਰ ਮੋਦੀ ਹੋਣੀ ਨੰਗੇ ਕਰ ਦਿੱਤੇ ਸੁਪਰੀਮ ਕੋਰਟ ਦੇ ਫੈਸਲੇ ਨੇ। ਕਿਵੇਂ ਨੰਗੇ ਹੋਣਗੇ, ਤੁਸੀਂ ਸੁਣਿਓ ਪੂਰੀ ਵੀਡੀਓ ਨੂੰ ਕਿ ਜਿਹੜਾ ਇਹ ਫੈਸਲਾ ਕੱਲ ਆਇਆਗਾ, ਇਹ ਮੈਂ ਇਹ ਕਹਿ ਸਕਦਾਗਾ ਕਿ ਕਿਸਾਨਾਂ ਦੀਆਂ ਬਦ ਦੁਆਵਾਂ ਨੇ ਜਿਹੜੀਆਂ, ਉਹਦੇ ਕਾਰਨ ਕਰਕੇ ਬਿਲਕੁਲ ਮੌਕੇ ਦੇ ਉੱਤੇ ਆਇਆ ਹੋਇਆ ਇੱਕ ਫੈਸਲਾਗਾ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਨਹਿਲੇ ਤੇ ਦਹਿਲਾ ਪਿਆਗਾ। ਦੋਸਤੋ, ਕੱਲ ਸੁਪਰੀਮ ਕੋਰਟ ਦੇ ਵਿੱਚ ਚੀਫ ਜਸਟਿਸ DY Chandrachud, chief justice ਤੇ ਪੰਜ ਜੱਜਾਂ ਦੀ ਬੈਂਚ ਵੱਲੋਂ ਕੱਲ ਇੱਕ ਫੈਸਲਾ ਆਇਆਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਕੀ ਫੈਸਲਾ ਆਇਆਗਾ ਕੱਲ? ਚੰਦਰਚੂੜ ਇੱਕੋ ਇੱਕ, ਮੈਂ ਪਹਿਲਾਂ ਵੀ ਗੱਲ ਕਰਦਾ ਹੁੰਨਾਗਾ ਕਿ ਇੱਕੋ ਇੱਕ ਜੱਜ ਸਾਹਿਬ ਹੈਗੇ ਨੇ ਜਿਨ੍ਹਾਂ ਦੇ ਉੱਪਰ ਅਜੇ ਦੁਨੀਆ ਨੂੰ ਭਰੋਸਾ ਬਣਿਆ ਹੋਇਆ। ਚੰਦਰਚੂੜ ਸਮੇਤ ਪੰਜ ਜੱਜਾਂ ਦੀ ਬੈਂਚ ਨੇ ਕੱਲ ਇੱਕ ਫੈਸਲਾ ਕੀਤਾਗਾ ਕਿ ਜਿਹੜੀਆਂ ਪਾਰਟੀਆਂ ਨੂੰ ਬ੍ਰਾਂਡ ਰਾਹੀਂ ਜਿਹੜਾ ਇੱਕ ਇਹਨਾਂ ਨੇ ਬੈਂਡ ਜਿਹੜਾ ਚੋਣ ਬੈਂਡ ਯੋਜਨਾ ਇੱਕ ਹੈਗੀ ਸੀਗੀ, ਜਿਹਦੇ ਤਹਿਤ ਚੋਣ ਬੈਂਡ ਰਾਹੀਂ ਜਿਹੜਾ ਇਹਨਾਂ ਨੂੰ ਫੰਡ ਆਉਂਦਾ ਦੋਸਤੋ, ਉਹ ਕੱਲ ਯੋਜਨਾ ਇਹਨਾਂ ਦੀ ਰੱਦ ਕਰ ਦਿੱਤੀ। ਔਰ ਉਹਦੇ ਨਾਲ ਕਿਵੇਂ ਇਹ ਚੌਰਾਹੇ ਦੇ ਵਿੱਚ ਨੰਗੇ ਹੋਣਗੇ, ਆਓ ਮੈਂ ਤੁਹਾਨੂੰ ਸਾਰੀ ਗੱਲਬਾਤ ਸੁਣਾਉਣਾਗਾ। ਦੋਸਤੋ, ਭਾਜਪਾ ਦੀ ਸਰਕਾਰ ਬਣਨ ਤੋਂ ਬਾਅਦ ਇਹਨਾਂ ਨੇ ਇੱਕ ਯੋਜਨਾ ਲਿਆਂਦੀ ਸੀ, ਚੋਣ ਬੈਂਡ ਯੋਜਨਾ, ਜਿਹਦੇ ਤਹਿਤ ਕੋਈ ਵੀ ਜਿਹੜਾ ਇੰਡਸਟਰੀਲਿਸਟ ਹੈ ਜਾਂ ਕੋਈ ਵੀ ਚੋਰ ਡਾਕੂ ਕੁਝ ਹੈ ਚਾਹੇ, ਉਹ ਇੱਕ SBI bank ਦੇ ਵਿੱਚ ਜਾ ਕੇ ਇੱਕ ਚੋਣ ਬੈਂਡ ਲੈ ਲੈਂਦਾ ਸੀਗਾ। ਮਤਲਬ ਕਿ ਜਿਵੇਂ ਸਪੋਜ਼ ਕਰ ਲਓ 10 ਲੱਖ ਰੁਪਏ ਦਾ ਇੱਕ ਚੋਣ ਬੈਂਡ ਹੈ, ਉਹਨੇ ਖਰੀਦ ਲਿਆ 10 ਲੱਖ ਦਾ ਇੱਕ ਚੋਣ ਬੈਂਡ ਜਾਂ ਕਰੋੜ ਰੁਪਏ ਦਾ ਇੱਕ ਚੋਣ ਬੈਂਡ ਖਰੀਦ ਲਿਆ। ਉਹ ਜਿੰਨੇ ਕਰੋੜ ਪੈਸੇ ਦੇਣੇ ਨੇ ਓਨੇ ਚੋਣ ਬੈਂਡ ਲੈ ਕੇ ਉਹ ਜਾ ਕੇ ਭਾਜਪਾ ਨੂੰ ਜਾਂ ਕਾਂਗਰਸ ਨੂੰ ਦੇ ਦਿੰਦਾ ਸੀਗਾ, ਜਿਹਦੇ ਵਿੱਚ ਨਾ ਤਾਂ ਪੈਸੇ ਦੇਣ ਵਾਲੇ ਨੂੰ ਨੰਗਾ ਕਰ ਸਕਦੀ ਸੀ ਬੈਂਕ ਕਿ ਕਿਹਨੇ ਪੈਸੇ ਇਹ ਦਿੱਤੇ ਨੇ, ਕਿੰਨੇ ਪੈਸੇ ਦਿੱਤੇ ਨੇ, ਕਿੱਥੋਂ ਪੈਸੇ ਆਏ ਨੇ, ਨਕਲ ਆਪਣੇ ਇੱਕ ਨੰਬਰ ਦੇ ਨੇ ਜਾਂ ਦੋ ਨੰਬਰ ਦੇ ਨੇ, ਕੋਈ ਮਤਲਬ ਨਹੀਂ, ਔਰ ਕਿਹੜੀ ਪਾਰਟੀ ਨੂੰ ਦਿੱਤੇ ਨੇਗੇ। ਉਹ ਦੋਸਤੋ, ਇੱਕ ਐਸਾ ਇਹਨਾਂ ਨੇ ਤਾਣਾ ਬਾਣਾ ਬੁਣਿਆ ਸੀਗਾ ਕਿ ਜਿਹਦੇ ਵਿੱਚ ਜਿਹੜੀਆਂ ਤਾਂ ਕੰਪਨੀਆਂ ਜਾਂ ਜਿਹੜੇ ਚੋਰ ਡਾਕੂ 2 ਨੰਬਰ ਦਾ ਜਿਹੜਾ ਆਪਣਾ ਪੈਸਾ ਸੀਗਾ, ਇੱਕ ਤਾਂ ਉਹਨੂੰ ਲੁਕੋ ਲੈਂਦੇ ਸੀਗੇ ਤੇ ਉਹ ਉਹਨਾਂ ਦਾ ਮਤਲਬ ਹੋ ਜਾਂਦਾ ਸੀਗਾ, ਤੇ ਦੂਸਰਾ ਇਹਨਾਂ ਲੋਕਾਂ ਨੂੰ ਅਰਬਾਂ ਰੁਪਏ ਦਾ ਜਿਹੜਾ ਫੰਡ ਹੈ ਉਹ ਚੋਣ ਬੈਂਡ ਦੇ ਰਾਹੀਂ ਦੋਸਤੋ ਇਹ ਲੈਂਦੇ ਸੀਗੇ। ਤੇ ਜਿਹਦੇ ਤੇ ਸਭ ਤੋਂ ਵੱਡਾ ਜਿਹੜਾ ਚੋਣ ਬੈਂਡ ਰਾਹੀਂ ਫੰਡ ਆਇਆ, ਉਹ ਆਇਆ ਭਾਜਪਾ ਨੂੰ, ਕਿਉਂਕਿ ਕੋਈ ਵੀ ਜਿਹੜੀ ਪਾਰਟੀ ਰਾਜਕਰਤਾ ਪਾਰਟੀ ਹੁੰਦੀ ਆ, ਉਹਨੂੰ ਮਤਲਬ ਜਿਹੜੇ ਇਹੋ ਜਿਹੇ ਲੋਕ ਨੇ ਉਹ ਫੰਡ ਦਿੰਦੇ ਨੇ। ਹੁਣ ਦੋਸਤੋ, ਕਿਸਾਨਾਂ ਨਾਲ ਇਹਦਾ ਕਿਵੇਂ ਤਾਲੁਕਾਤ ਆ, ਮੈਂ ਤੁਹਾਨੂੰ ਗੱਲ ਪੂਰੀ ਸਮਝਾਉਣਾ ਡਿਟੇਲ ਦੇ ਨਾਲ। ਇਹਨਾਂ ਨੇ ਇਹ ਜਦੋਂ ਮਤਲਬ ਚੋਣ ਬੈਂਡ ਵਾਲਾ ਸਿਸਟਮ ਲੈ ਕੇ ਆਂਦਾ, ਜਿਹੜੀਆਂ ਅਡਾਨੀ ਅੰਬਾਨੀ ਹੋਣੀ ਕੰਪਨੀਆਂ ਨੇਗੀਆਂ, ਉਹਨਾਂ ਨੇ ਮੋਦੀ ਉਹਨਾਂ ਨੂੰ ਇੱਕ ਤਰ੍ਹਾਂ ਦਾ ਇਹਦੇ ਰਾਹੀਂ ਖਰੀਦ ਲਿਆ। ਉਹਨਾਂ ਨੇ ਕੀ ਕੀਤਾ ਕਿ ਤੁਸੀਂ ਚੋਣ ਬੈਂਡ ਰਾਹੀਂ ਸਾਤੋਂ ਲਓ ਇੰਨੇ ਅਰਬ ਰੁਪਇਆ, ਅਸੀਂ ਤੁਹਾਨੂੰ ਜਿੰਨਾ ਚਾਹੀਦਾ ਤੁਹਾਡੀ ਸਰਕਾਰ ਬਣਾਉਣ ਲਈ ਸਾਰਾ ਪੈਸਾ ਅਸੀਂ ਤੁਹਾਨੂੰ ਦਿੰਨੇ ਆ, ਤੁਸੀਂ ਸਾਡੇ ਰਾਹੀਂ ਜਿਹੜੇ ਕਾਨੂੰਨ ਨੇ ਉਹ ਬਣਾਉਣੇ ਨੇਗੇ। ਦੋਸਤੋ, ਇਹ ਸਭ ਤੋਂ ਪਹਿਲਾਂ 10 ਸਾਲ ਪਹਿਲਾਂ ਜਦੋਂ ਮੋਦੀ ਦੀ ਸਰਕਾਰ ਬਣੀ ਸੀ, ਉਦੋਂ ਡਰਾਫਟਿੰਗ ਸਾਰੀ ਪਹਿਲਾਂ ਤਿਆਰ ਹੋ ਚੁੱਕੀ ਸੀ।
ਕਿ ਆਹ ਜਿਹੜੇ ਇਹਨਾਂ ਦੇ ਸੀਏ ਨੇਗੇ ਅਡਾਨੀ ਅੰਬਾਨੀ ਦੇ, ਉਹਨਾਂ ਨੇ ਇਹ ਜਿਹੜੇ ਕਾਨੂੰਨ ਸੀਗੇ ਇਹ ਪਹਿਲਾਂ ਡਰਾਫਟਿੰਗ ਤਿਆਰ ਕਰ ਲਈ ਸੀ। ਇਹਨਾਂ ਨੂੰ ਚੋਣ ਬੈਂਡ ਰਾਹੀਂ ਪੈਸਾ ਦਿੱਤਾ ਗਿਆ ਤੇ ਉਹਨਾਂ ਨੇ ਆਪਣੀ ਜਿਹੜੀ ਡਰਾਫਟਿੰਗ ਕੀਤੀ ਸੀਗੀ ਕਾਨੂੰਨਾਂ ਦੀ, ਉਹ ਕਾਲੇ ਕਾਨੂੰਨ ਆਪਣੇ ਦੇਸ਼ ਵਿੱਚ ਲਾਗੂ ਕੀਤੇ। ਉਸ ਤੋਂ ਬਾਅਦ ਆਪਣਾ ਪ੍ਰੈਸ਼ਰ ਪਿਆ, ਉਹਨਾਂ ਨੇ ਉਹਨਾਂ ਨੂੰ ਵਾਪਸ ਤਾਂ ਲੈ ਲਿਆ, ਪਰ ਦੋਸਤੋ ਟੇਢੇ ਢੰਗ ਰਾਹੀਂ ਲਾਗੂ ਅਜੇ ਵੀ ਉਹੀ ਚੱਲ ਰਹੇ ਨੇ। ਉਹ ਕਿਵੇਂ ਚੱਲ ਰਹੇ ਨੇ? ਸਾਡੇ ਜਿਹੜੇ ਪੰਜਾਬ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ, ਮੈਂ ਤਾਂ ਸਾਡੀ ਗੱਲ ਕਰ ਸਕਦਾ, ਸਾਡੇ ਮਲੇਰਕੋਟਲੇ ਬਣੇ ਨੇ, ਆਪਣੇ ਧੂਰੀ ਬਣੇ ਨੇ, ਬਰਨਾਲੇ ਬਣੇ ਨੇ, ਕਿੰਨੇ ਮੋਗੇ ਬਣੇ। ਜਿਹੜੇ ਅਡਾਨੀ ਉਹਨਾਂ ਨੇ ਪਹਿਲਾਂ ਹੀ ਇੱਥੇ ਗੋਦਾਮ ਬਣਾ ਲਏ ਸੀਗੇ, ਜਿਨ੍ਹਾਂ ਨੂੰ ਇਹ ਸੋਲੋ ਗੋਦਾਮ ਕਹਿੰਦੇ ਨੇ। ਮੇਰੇ ਕੋਲ ਖੁਦ ਗੋਦਾਮ ਨੇ। ਜਿਹੜੇ ਸਾਨੂੰ ਗੋਦਾਮ ਹੁੰਦੇ ਸੀਗੇ ਉਹ ਇੱਕ FCI ਰਾਹੀਂ 4-5 ਰੁਪਏ ਕੁਆਂਟਲ ਦੇ ਹਿਸਾਬ ਨਾਲ ਕਿਰਾਇਆ ਦਿੰਦੇ ਨੇ, ਲੇਕਿਨ ਇਹਨਾਂ ਨੂੰ 74 ਰੁਪਏ ਕੁਆਂਟਲ ਦੇ ਹਿਸਾਬ ਨਾਲ ਇਹਨਾਂ ਨੇ ਸਾਰੇ ਜਿਹੜੇ ਇਹਨਾਂ ਦੇ ਗੋਦਾਮ ਸੀਗੇ ਇੱਥੇ ਬਣਾ ਦਿੱਤੇ ਸੀਗੇ। ਹੁਣ ਇਹ ਇਹਨਾਂ ਦੇ ਗੋਦਾਮਾਂ ਦੇ ਵਿੱਚ ਫਸਲ ਜਾਂਦੀ ਆ, ਕਿਉਂਕਿ ਵੱਡੇ ਚੋਰ ਡਾਕੂ ਨੇ ਪੈਸੇ ਛੇਤੀ ਦੇ ਦਿੰਦੇ ਨੇ ਕਿਸਾਨਾਂ ਨੂੰ, ਲੋਕ ਮਜਬੂਰ ਨੇ ਉੱਥੇ ਫਿਰ ਵੀ ਸਿੱਟਣ ਜਾਂਦੇ ਨੇ। ਯਾਨੀ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਚੱਲ ਤਾਂ ਉਹੀ ਕੁਝ ਰਿਹਾ, ਚਾਹੇ ਮੂਹਰੋਂ ਇਹਨਾਂ ਨੇ ਬੰਦ ਕਰਤੇ ਕਾਨੂੰਨ, ਸਾਹਮਣੇ ਦਿਖਦੇ ਬੰਦ ਕਰਤੇ, ਲੇਕਿਨ ਹੌਲੀ ਹੌਲੀ ਜਿਹੜੀ ਤੁਹਾਡੀ ਮੰਡੀਕਰਨ ਹੈ ਉਹਨੂੰ ਖਤਮ ਕਰ ਰਹੇ ਸੀਗੇ। ਜਦੋਂ ਤੁਹਾਡੀਆਂ ਮੰਡੀਆਂ ਖਤਮ ਹੋ ਗਈਆਂ, ਜਿਵੇਂ ਹੁਣ ਉਹਦੀ ਵੀ ਮੈਂ ਤੁਹਾਨੂੰ ਦਲੀਲ ਦਿੰਦਾ ਕਿਵੇਂ। ਦੋਸਤੋ, ਸਾਡਾ PDF fund ਹੈ ਜਿਹੜਾ ਬੰਦ ਕਰਤਾ। ਸਾਡਾ ਮਾਰਕੀਟ ਕਮੇਟੀਆਂ ਨੇ ਜਿਹੜੀਆਂ ਉਹ ਫੰਡ ਰਾਹੀਂ ਚੱਲਦੀਆਂ ਸੀਗੀਆਂ। ਜਿਹੜਾ ਉਹ ਫੰਡ ਸੀਗਾ ਉਹ ਕੇਂਦਰ ਤੋਂ ਆਉਂਦਾ ਸੀਗਾ। ਕਿੰਨੇ ਹਜ਼ਾਰ ਕਰੋੜ ਰੁਪਈਆ ਸਾਡਾ ਜਿਹੜਾ ਉਹ ਕੇਂਦਰ ਨੇ ਰੱਖ ਲਿਆ, ਦੱਬ ਲਿਆ। ਮੰਡੀਕਰਨ ਬੋਰਡ ਨੂੰ ਪੈਸੇ ਆਉਣੇ ਬੰਦ ਹੋ ਗਏ। ਜਦੋਂ ਹੁਣ ਮੰਡੀਕਰਨ ਬੋਰਡ ਨੂੰ ਪੈਸੇ ਨਹੀਂ ਆਉਣਗੇ ਤਾਂ ਮੰਡੀਕਰਨ ਬੋਰਡ, ਜਦੋਂ ਮਾਰਕੀਟ ਕਮੇਟੀ ਮੰਨ ਲਓ ਤੁਸੀਂ ਤੁਹਾਡੀ ਖਤਮ ਹੋ ਗਈ, ਮੰਡੀਆਂ ਆਟੋਮੈਟਿਕ ਖਤਮ ਹੋ ਜਾਣਗੀਆਂ। ਇਹਨਾਂ ਨੇ ਪੂਰੀ ਪਲੈਨਿੰਗ ਦੇ ਨਾਲ ਪੈਸਾ ਬੰਦ ਕਰਤਾ ਤੁਹਾਡਾ ਆਉਣੋਂ, ਮਾਰਕੀਟ ਕਮੇਟੀਆਂ ਬੰਦ ਹੋ ਜਾਣਗੀਆਂ, ਤੁਹਾਡੀਆਂ ਮੰਡੀਆਂ ਵੀ ਬੰਦ ਹੋ ਜਾਣਗੀਆਂ। ਫਿਰ ਮਜਬੂਰੀ ਨੂੰ ਤੁਸੀਂ ਕਿੱਥੇ ਜਾਓਗੇ? ਫਿਰ ਗੋਦਾਮਾਂ ਦੇ ਵਿੱਚ ਹੀ ਜਾਓਗੇ ਨਾ ਮਤਲਬ ਲੈ ਕੇ। ਪਰ ਹੁਣ ਦੋਸਤੋ ਜਿਹੜਾ ਇਹ ਕੱਲ ਫੈਸਲਾ ਆਇਆਗਾ, ਚੋਣ ਬਾਂਡ ਯੋਜਨਾ ਰੱਦ ਕੀਤੀ ਜਾਂਦੀ ਹੈ। ਹੁਣ ਇਹਨਾਂ ਨੇ ਟਾਈਮ ਦਿੱਤਾਗਾ ਜਿਹੜਾ ਉਹ 13 ਮਾਰਚ ਨੂੰ, ਮਤਲਬ ਉਹਦਾ ਉਹਨਾਂ ਨੇ ਡੈਡਲੌਕ ਰੱਖਤੀ ਕਿ ਜਿਹੜੀ SBI bank ਹੈ 13 ਫਰਵਰੀ ਨੂੰ, 13 ਫਰਵਰੀ ਤੱਕ ਚੋਣ ਕਮਿਸ਼ਨ ਨੂੰ ਉਹ ਸਾਰੇ ਜਿਹੜੇ ਚੋਣ ਬ੍ਰਾਂਡ ਸੀਗੇ ਉਹਨਾਂ ਦੀ ਲਿਸਟ ਦੇਊਗੀ ਕਿ ਕਿਹਨੇ ਕਿੰਨਾ ਕਿੰਨਾ ਪੈਸਾ ਕਿਹਦੇ ਖਾਤੇ ਚੋਂ ਤੇ ਕਿਹੜੀ ਪਾਰਟੀ ਦੇ ਖਾਤੇ 'ਚ ਗਿਆਗਾ। ਹੁਣ ਦੋਸਤੋ ਚੌਰਾਹੇ ਦੇ ਵਿੱਚ ਫਿਰ ਨੰਗੇ ਹੋਣਗੇ ਨਾ, ਜਿਹੜੀ ਲੁਕੋ ਕੇ ਇਹਨਾਂ ਨੇ ਗਠੜੀ ਬੰਨ੍ਹ ਕੇ ਰੱਖੀ ਸੀ ਆਪਦੇ ਜਾਣੇ ਤਾਂ ਸਿੱਟਤੀ ਸੀ ਵੀ ਇਹਨੂੰ ਕੋਈ ਛੇੜ ਹੀ ਨਹੀਂ ਸਕਦਾ। ਹੁਣ ਉਹ ਨੰਗੇ ਹੋਣਗੇ ਚੌਰਾਹੇ ਦੇ ਵਿੱਚ ਇਹ ਕਿ ਕਿਹੜੇ ਅਡਾਨੀ ਨੇ ਕਿੰਨਾ ਪੈਸਾ ਦਿੱਤਾ, ਅੰਬਾਨੀ ਨੇ ਕਿੰਨਾ ਦਿੱਤਾ। ਫਿਰ ਇਹਨਾਂ ਦੇ ਜਦੋਂ ਪੋਤੜੇ ਫੋਲੇ ਗਏ ਦੋਸਤੋ, ਫਿਰ ਉਹ ਉਹਨਾਂ ਕਾਨੂੰਨਾਂ ਤੋਂ ਭੱਜੂ ਸਰਕਾਰ।
ਫਿਰ ਉਹ ਇਹਨਾਂ ਤੋਂ ਪੈਸਿਆਂ ਤੋਂ ਭੱਜਣਗੇ। ਹੁਣ ਇਹ ਜਿਹੜੀਆਂ ਯੋਜਨਾਵਾਂ ਬਣਾਈ ਬੈਠੇ ਤੇ ਹੋ ਸਕਦਾਗਾ ਇਹ ਸਰਕਾਰ ਦੀ ਮੂਹਰਲੀ ਲਈ ਵੀ ਇਹਨਾਂ ਨੇ ਅਰਬਾਂ ਖਰਬਾਂ ਰੁਪਈਆ ਲੈ ਲਿਆ ਹੋਵੇ, ਪਰ ਹੁਣ ਜੇ ਤਾਂ ਲੈ ਲਿਆ ਉਹ ਨੰਗਾ ਹੋ ਜੂ, ਜੇ ਨਾ ਲਿਆ ਹੋਇਆ ਤਾਂ ਹੁਣ ਉਹ ਫਿਰ ਦੋਸਤੋ ਦੇ ਨਹੀਂ ਸਕਦੇ ਹੈਗੇ। ਕੁਝ ਸੀਮਤ ਲਿਮਟ ਰਾਹੀਂ ਦੇ ਸਕਣਗੇ। ਜਿਹੜਾ ਪਹਿਲਾਂ ਮਤਲਬ ਊਂ ਖੁੱਲ੍ਹਾ ਹੀ ਕਰਤਾ ਸੀਗਾ ਕਿ ਜਿੰਨਾ ਮਰਜ਼ੀ ਕੋਈ ਪੈਸਾ ਦੇ ਦੇ, ਉਹ ਹੁਣ ਜਦੋਂ ਇਹਨਾਂ ਨੂੰ ਪੈਸੇ ਸਰਕਾਰ ਨੂੰ ਨਹੀਂ ਆਉਣਗੇ ਤਾਂ ਆਟੋਮੈਟਿਕ ਆ ਕਿ ਗੈਰ ਕਾਨੂੰਨੀ ਸਰਕਾਰਾਂ ਜਿਹੜੇ ਕੰਮ ਕਰਦੀਆਂ ਨੇ ਤੇ ਕੰਪਨੀਆਂ ਕਰਾਉਂਦੀਆਂ ਨੇ, ਉਹਦੇ ਤੇ ਰੋਕ ਲੱਗੂਗੀ। ਤੇ ਇਹ ਸਾਰਾ ਜਿਹੜਾ ਹੈਗਾ ਉਹਨਾਂ ਨੇ ਇਹਨੂੰ ਪੂਰਾ ਟਰਾਂਸਪੇਰੈਂਸੀ ਦੇ ਨਾਲ ਕਿਹਾਗਾ ਕਿ ਚੋਣ ਕਮਿਸ਼ਨ ਨੂੰ ਇਹ ਜਿਹੜੀ ਬੈਂਕ ਆ ਆਪਣੇ ਦੇਵੇ ਸਾਰੇ ਚੋਣ ਬਾਂਡ ਦਾ ਜਿਹੜਾ ਡਿਟੇਲ ਹੈ, ਤੇ ਉਹਨਾਂ ਨੂੰ ਕਹਿਤਾ ਕਿ ਤੁਸੀਂ 15 ਮਾਰਚ ਤੱਕ ਇਹਨੂੰ ਜਨਤਕ ਕਰਨਾਗਾ, ਜਨਤਕ ਕਰਨਾਗਾ। ਚੋਣਾਂ ਦਾ ਦੋਸਤੋ ਚੱਲ ਰਿਹਾਗਾ ਮਹੀਨਾ, ਹੁਣ ਇਹਨਾਂ ਦੀਆਂ ਮਤਲਬ ਤੁਸੀਂ ਇਹ ਮੰਨ ਲਓ ਕਿ ਇਹ ਪਰਤਾਂ ਖੁੱਲਣੀਆਂ ਸ਼ੁਰੂ ਹੋ ਗਈਆਂ। ਜਦੋਂ ਕਹਿੰਦੇ ਹੁੰਦੇ ਨਾ ਪੁੱਠੀ ਗਿਣਤੀ ਸ਼ੁਰੂ ਹੁੰਦੀ ਆ, ਇਹਨਾਂ ਦੀ ਪੁੱਠੀ ਗਿਣਤੀ ਸਾਡੇ ਕਿਸਾਨਾਂ ਰਾਹੀਂ ਹੀ ਸ਼ੁਰੂ ਹੋਣੀ ਸੀਗੀ। ਦੋਸਤੋ, ਸਾਡੇ ਕਿਸਾਨਾਂ ਦਾ ਮੋਰਚਾ ਚੱਲਿਆ, ਉਧਰੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ। ਹੁਣ ਅਗਰ ਇਹ, ਕਿਉਂਕਿ ਹੁਣ ਇਹਨਾਂ ਦੀ ਚਲਾਕੀ ਆਪਾਂ ਦੇਖ ਰਹੇ ਹਾਂ, ਕੱਲ ਮੀਟਿੰਗ ਦੇ ਵਿੱਚ ਕੁਝ ਨਹੀਂ ਨਿਕਲਿਆ, ਸਿਰਫ ਪਾਣੀ ਦੇ ਵਿੱਚ ਮਧਾਣੀ ਪਾਈ ਆ ਥੋੜੀ ਮੋਟੀ, ਬਸ ਐਂ ਰਿੜਕ ਕੇ ਆਪਾਂ ਨੂੰ ਵਾਪਸ ਭੇਜਤਾ ਇਹਨਾਂ ਨੇ। ਕਿਉਂ? ਇਹਨਾਂ ਨੂੰ ਪਤਾ ਗਾ ਕਿ ਚੋਣ ਜਿਹੜਾ ਉਹ ਲੱਗਣ ਜਾ ਰਿਹਾਗਾ, ਕੋਡ ਲੱਗਣ ਵਾਲਾ ਹੀ ਹੈਗਾ। ਮੈਨੂੰ ਤਾਂ ਜੋ ਖਬਰ ਸੀਗੀ ਸ਼ਾਇਦ ਅੱਜ ਲੱਗ ਜਾਵੇ, ਜੇ ਅੱਜ ਨਹੀਂ ਤਾਂ ਹਫ਼ਤੇ ਨੂੰ ਲੱਗ ਜੂਗਾ। ਇਹ ਡੇਟ ਕਿਵੇਂ ਨਾ ਕਿਵੇਂ ਲੈ ਕੇ ਜਾ ਰਹੇ ਨੇ ਕਿ ਸਾਡਾ ਜਿਹੜਾ ਉਹ ਲੱਗ ਜਾਵੇ, ਕੋਡ ਲੱਗ ਜੇ, ਤੇ ਫਿਰ ਅਸੀਂ ਕਹਿ ਦਈਏ ਵੀ ਜੀ ਹੁਣ ਤਾਂ ਸਾਡੇ ਹੱਥ ਵੱਸ ਕੁਛ ਨਹੀਂ ਹੈਗਾ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਚੋਣ ਕੋਡ ਲੱਗ ਗਿਆ ਫਿਰ ਤੁਸੀਂ ਇਹ ਮੰਨ ਲਓ ਕਿ ਕਿਸਾਨਾਂ ਦਾ ਜਿਹੜਾ ਇਹ ਧਰਨਾ ਗਾ, ਇਹ ਫਿਰ ਇੱਕ ਐਸਾ ਦੇਸ਼ ਦਾ ਸਪੀਕਰ ਬਣੂਗਾ ਜਿਹਦੇ ਰਾਹੀਂ ਇਹਨਾਂ ਦੀਆਂ ਇਹ ਜਦੋਂ ਪਰਤਾਂ ਖੁੱਲਣਗੀਆਂ ਤੇ ਉਹਦੀ ਆਵਾਜ਼ ਹੈ ਜਿਹੜੀ ਇਹ ਕਿਸਾਨਾਂ ਦੇ ਰਾਹੀਂ ਸਾਰੇ ਦੇਸ਼ ਵਿੱਚ ਜਾਊਗੀ। ਜੋ ਇਹਨਾਂ ਨੇ ਕੀਤਾ ਹੋਇਆ, ਜਿਹੜੇ ਇਹਨਾਂ ਦੇ ਪੋਤੜੇ ਫੋਲੇ ਜਾਣਗੇ, ਉਹ ਫਿਰ ਕਿਸਾਨ, ਕਿਉਂਕਿ ਕਿਸਾਨਾਂ ਦਾ ਮੋਰਚਾ ਜਿੰਨਾ ਵੱਡਾ ਹੋਈ ਜਾਣਾਗਾ। ਹੁਣ ਕੱਲ ਆਪਣੇ ਉਗਰਾਹਾਂ ਨੇ ਵੀ ਰੇਲ ਗੱਡੀਆਂ ਰੋਕੀਆਂ ਸੀਗੀਆਂ ਤੇ ਬਾਕੀ SKM ਵਾਲਿਆਂ ਨੇ ਜਿਹੜੇ ਟੋਲ ਪਲਾਜ਼ਿਆਂ ਤੇ, ਯਾਨੀ ਕਹਿਣ ਤੋਂ ਭਾਵ ਇਕੱਠੇ ਹੋ ਰਹੇ ਨੇ। ਜਦੋਂ ਸਾਰਾ ਇਕੱਠਾ ਹੋ ਕੇ ਮੋਰਚਾ ਜਿਹੜਾ ਇਹਨਾਂ ਦੇ ਦਿਮਾਗ 'ਚ ਤਾਂ ਦੋਸਤੋ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਤੁਹਾਨੂੰ ਇਹੀ ਹੈ ਕਿ ਸਿੱਖਾਂ ਦਾ ਹਊਆ ਬਣਾ ਕੇ ਬਹੁ ਗਿਣਤੀ ਵੋਟ ਹੈ ਜਿਹੜੀ ਉਹ ਇਕੱਠੀ ਕੀਤੀ ਜਾਵੇ। ਪਰ ਇਹ ਗੱਲਾਂ ਜਦੋਂ ਪੁੱਠੀਆਂ ਪੈਂਦੀਆਂ ਨੇ ਨਾ, ਜਦੋਂ ਉੱਪਰਲਾ ਮਤਲਬ ਜਿਹਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਉਹ ਲਾਠੀ ਮਾਰਦਾ, ਫਿਰ ਇਹਨਾਂ ਦੀਆਂ ਇਹ ਧਰੀਆਂ ਧਰਾਈਆਂ ਸਕੀਮਾਂ ਨੇ ਜਿਹੜੀਆਂ ਪੁੱਠੀਆਂ ਪੈ ਜਾਂਦੀਆਂ ਨੇ। ਹੁਣ ਦੋਸਤੋ ਜਿਹੜਾ ਇਹ ਮੈਂ ਤੁਹਾਨੂੰ ਦੱਸ ਰਿਹਾਗਾ, ਜਦੋਂ ਇਧਰੋਂ ਫੰਡ ਮਿਲਣੇ ਬੰਦ ਹੋ ਗਏ ਤੇ ਨਾਲ ਦੀ ਨਾਲ ਮਤਲਬ ਪੋਤੜੇ ਫੋਲੇ ਗਏ। ਦੋਸਤੋ, ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਾਂਗਾ, ਕੱਲ ਇਹਨਾਂ ਨੇ ਅਖਬਾਰਾਂ ਦੇ ਮੇਨ ਪੇਜ ਦੇ ਉੱਪਰ ਇੱਕ ਇਸ਼ਤਿਹਾਰ ਦਿੱਤੇ ਸੀਗੇ ਕਿ ਹੁਣ ਕਿਸਾਨ ਅੰਦੋਲਨ ਕਿਉਂ। ਉਹਦੇ 'ਚ ਇਹਨਾਂ ਨੇ ਜਿਹੜੀਆਂ ਮਤਲਬ ਮੱਦਾਂ ਦਿੱਤੀਆਂ ਕਿ ਜਿਹੜਾ ਪੰਜਾਬ ਹੈ, ਪੰਜਾਬ ਤੇ ਹਰਿਆਣਾ, ਅਸੀਂ ਜੀਰੀ ਤੇ ਕਣਕ ਦੀ MSP ਜਿਹੜੀ ਕੱਲੀ ਇਹਨਾਂ ਨੂੰ ਦਿੰਨੇ ਆ ਤੇ ਜਿਹੜਾ ਯੂਪੀ, ਬਿਹਾਰ ਵਗੈਰਾ ਉੱਥੇ ਤਾਂ ਅਸੀਂ ਇਹਨਾਂ ਨੂੰ ਕਿਸਾਨਾਂ ਨੂੰ ਇਹ ਵੀ ਨਹੀਂ ਦੇ ਰਹੇ। ਇਹ ਮਤਲਬ ਇਹਨਾਂ ਨੇ ਕੱਲ ਇਹ ਕੋਸ਼ਿਸ਼ ਕੀਤੀ ਸੀ ਦੇਸ਼ ਦੇ ਲੋਕਾਂ ਨੂੰ ਅਹਿਸਾਨ ਵੀ ਅਸੀਂ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਦੇ ਉੱਪਰ, ਕਿ ਅਸੀਂ ਪੰਜਾਬ ਦੇ ਕਿਸਾਨਾਂ ਉੱਪਰ ਅਹਿਸਾਨ ਕਰ ਰਹੇ ਹਾਂ ਕਿ ਅਸੀਂ ਇਹਨਾਂ ਨੂੰ MSP ਦੇ ਰਹੇ ਹਾਂ। ਪਰ ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਗੱਲ, ਜਿਹੜੀ ਇਹ MSP ਜਾਰੀ ਕੀਤੀ ਸੀਗੀ, ਇਹ ਕੋਈ ਸਾਡੇ ਤੇ ਅਹਿਸਾਨ ਨਹੀਂ ਸੀ ਕਰਿਆ। ਜਦੋਂ ਸਾਡਾ ਦੇਸ਼ ਭੁੱਖਾ ਮਰ ਰਿਹਾ ਸੀ, ਅਮਰੀਕਾ ਕੋਲੇ ਐਂ ਠੂਠੇ ਫੜ ਕੇ ਜਾਂਦੇ ਹੁੰਦੇ ਸੀਗੇ ਨਾ, ਜਦੋਂ ਪ੍ਰਧਾਨ ਮੰਤਰੀ ਇਹ ਬਿਆਨ ਦਿੰਦੇ ਸੀਗੇ ਕਿ ਦੇਸ਼ ਦੇ ਲੋਕੋ ਇੱਕ ਟਾਈਮ ਦੀ ਰੋਟੀ ਖਾ ਕੇ ਗੁਜ਼ਾਰਾ ਕਰੋ, ਉਸ ਸਮੇਂ ਫਿਰ ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀਗੀ, ਸਵਾਮੀਨਾਥ ਜਿਹੜਾ ਆਪਾਂ ਇਹ ਕਹਿੰਦੇ ਹੁੰਦੇ ਆ ਕਮਿਸ਼ਨ, ਜਿਨ੍ਹਾਂ ਦੀ ਪਿੱਛੇ ਆਪਣੇ ਭਾਰਤ ਰਤਨ ਦਿੱਤਾਗਾ, ਫਿਰ ਉਹਨਾਂ ਨੂੰ ਕਿਹਾ ਗਿਆ। ਫਿਰ ਦੋਸਤੋ, ਜਿਹੜਾ ਇਹ ਪੰਜਾਬ ਦਾ ਜਦੋਂ ਉਦੋਂ ਹਰਿਆਣਾ ਵੀ ਵਿੱਚ ਹੀ ਸੀਗਾ, ਆਪਣੀ ਹੀ ਪੌਣ ਪਾਣੀ ਤੇ ਧਰਤੀ ਜਿਹੜੀ ਸਭ ਤੋਂ ਟੌਪ ਦੀ ਸੀਗੀ, ਫਿਰ ਇੱਥੇ ਹਰੇ ਇਨਕਲਾਬ ਦਾ ਨਾਅਰਾ ਦਿੱਤਾ ਗਿਆ, ਸਾਨੂੰ MSP ਦਿੱਤੀ ਗਈ ਤਾਂ ਕਿ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ ਜਾ ਸਕੇ। ਇਹ ਸਾਡੇ ਤੇ ਜਿਹੜਾ ਅਹਿਸਾਨ ਕਰਨ ਦੀ ਗੱਲ ਕਰਦੇ ਨੇ ਨਾ, ਜਤਾਇਆ ਕੱਲ੍ਹ ਇਹਨਾਂ ਨੇ, ਦੋਸਤੋ ਅਹਿਸਾਨ ਇਹਨਾਂ ਨੇ ਨਹੀਂ ਕੀਤਾ, ਅਹਿਸਾਨ ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਲੋਕਾਂ ਦਾ ਢਿੱਡ ਭਰ ਕੇ ਦਿੱਤਾ ਸੀ। ਜੇ ਦੇਸ਼ ਦੇ ਲੋਕਾਂ ਦਾ ਢਿੱਡ ਹੀ ਨਾ ਭਰਿਆ ਹੁੰਦਾ, ਸਰਕਾਰਾਂ ਕਿੱਥੋਂ ਬਣਦੀਆਂ, ਪ੍ਰਧਾਨ ਮੰਤਰੀ ਇਹ ਕਿੱਥੋਂ ਬਣਦੇ? ਇਹਨਾਂ ਨੂੰ ਕੌਣ ਪ੍ਰਧਾਨ ਮੰਤਰੀ ਬਣਾਉਂਦਾ ਵੋਟਾਂ ਪਾ ਕੇ, ਜਦੋਂ ਢਿੱਡ ਦੇ ਵਿੱਚ ਤਾਂ ਰੋਟੀ ਨਹੀਂ? ਉਹ ਲੋਕਾਂ ਨੇ ਫਿਰ ਦੋਸਤੋ ਇਹਨਾਂ ਦੇ ਗਲਾਂ ਨੂੰ ਪੈਣਾ ਸੀਗਾ ਭੁੱਖਿਆਂ ਨੇ, ਪਰ ਪੰਜਾਬ ਦੇ ਲੋਕਾਂ ਨੇ ਖੂਨ ਪਸੀਨਾ ਇੱਕ ਕਰਕੇ, ਆਪਣਾ ਜਿਹੜਾ ਦਿਨ ਰਾਤ ਇੱਕ ਕਰਕੇ ਝੋਨਾ, ਚਾਵਲ, ਕਣਕ ਇੰਨੀ ਪੈਦਾਵਾਰ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹਣਾ, ਕੱਲਾ ਸੰਗਰੂਰ ਜ਼ਿਲ੍ਹਾ, ਅੰਕੜਿਆਂ ਦੀ ਗੱਲ ਕਰਦਾ ਦੋਸਤੋ ਮੈਂ, ਕੱਲਾ ਸੰਗਰੂਰ ਜ਼ਿਲ੍ਹਾ ਪੂਰੇ ਹਰਿਆਣੇ ਤੋਂ ਵੱਧ ਝੋਨਾ ਪੈਦਾ ਕਰਦਾ ਰਿਹਾਗਾ। ਮਤਲਬ ਸਾਡੀ ਜਿਹੜੀ ਪੈਦਾਵਾਰ ਸੀਗੀ ਉਹਨੇ ਸਾਰੇ ਦੇਸ਼ ਦਾ ਪੰਜਾਬ ਨੇ ਢਿੱਡ ਭਰਿਆ, ਤਾਂ ਸਾਨੂੰ MSP ਦਿੱਤੀ ਤੀ। ਪਰ ਇਹ ਬੇਸ਼ਰਮ ਟੋਲਾ ਜਿਹੜਾ ਇਹ ਮਤਲਬ ਕਦੇ ਵੀ ਇਹ ਅਹਿਸਾਨ ਤਾਂ ਸਾਨੂੰ ਇਹਨਾਂ ਨੇ ਸਾਡਾ ਕਰਨਾ ਕੀ ਹੈਗਾ, ਉਲਟਾ ਸਾਡੇ ਤੇ ਮਤਲਬ ਕੱਲ ਇਹਨਾਂ ਨੇ ਇਹ ਕੋਸ਼ਿਸ਼ ਕਰੀ, ਇੱਕ ਤਰ੍ਹਾਂ ਦਾ ਸਾਡੇ ਤੇ ਤੀਰ ਚਲਾਇਆ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ, ਕੱਲ ਸਰਕਾਰ ਨੇ ਆਪਦੀ ਮਨਸਾ ਕਲੀਅਰ ਕਰ ਦਿੱਤੀ ਸੀਗੀ ਕਿ ਅਸੀਂ ਤੁਹਾਨੂੰ ਕੁਝ ਨਹੀਂ ਦੇਣਾ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਵੱਧ ਦੇਈ ਬੈਠੇ ਹਾਂ। ਇਸ ਕਰਕੇ ਮੇਰੀ ਲੀਡਰਸ਼ਿਪ ਨੂੰ ਬੇਨਤੀ ਹੈ, ਜਿਹੜਾ ਜੋਸ਼ ਹੁੰਦਾ ਨਾ, ਇਹ ਜੋਸ਼ ਪਹਿਲਾਂ ਪਹਿਲਾਂ ਹੁੰਦਾ, ਜਿਵੇਂ ਜੰਨ ਦਾ ਜੋਸ਼ ਹੁੰਦਾ, ਜਦੋਂ ਜੰਨ ਜਾਂਦੀ ਆ, ਆਉਂਦੀ ਹੋਈ ਤਾਂ ਜੰਨ ਫਿਰ ਮੂੰਹ ਲਟਕਾ ਕੇ ਆਉਂਦੇ ਹੁੰਦੇ ਨੇਗੇ, ਥੱਕੇ ਹੁੰਦੇ ਨੇ। ਇਸੇ ਤਰ੍ਹਾਂ ਜਿਹੜਾ ਧਰਨੇ ਦਾ ਜੋਸ਼ ਹੈ ਪਹਿਲਾਂ ਹੀ ਜਿਵੇਂ ਅੱਗੇ ਗਏ ਸੀਗੇ, ਜੇ ਤਾਂ ਤੁਸੀਂ ਇਹ ਜੋਸ਼ ਦੇ ਵਿੱਚ ਵਿੱਚ ਨੌਜਵਾਨਾਂ ਨੂੰ ਕਹਿ ਕੇ ਲੈ ਗਏ ਅੱਗੇ, ਫੇਰ ਤਾਂ ਜਾਓਗੇ ਵਗ। ਅਗਰ ਤੁਸੀਂ ਇਹ ਜੋਸ਼ ਠੰਡਾ ਕਰ ਬੈਠੇ, ਉਹਨਾਂ ਨੇ ਤੁਹਾਡਾ ਜੋਸ਼ ਠੰਡਾ ਹੀ ਕਰਨਾ। ਹੁਣ ਐਤਵਾਰ ਤੱਕ ਦਾ ਲਾਰਾ ਲਾਤਾ, ਅਗਰ ਹਫਤਾ ਇੱਥੇ ਬਹਿ ਗਏ ਤੇ ਤੁਹਾਡੇ ਵਿੱਚ ਇਹਨਾਂ ਨੇ ਫੁੱਟਾਂ ਪਾ ਪਾ ਕੇ ਲੋਕਾਂ ਦੀਆਂ ਆਵਾਜ਼ਾਂ, ਇੱਕ ਵਾਰੀ ਜੇ ਲੋਕ ਡੀਮੋਰਲਾਈਜ਼ ਹੋ ਕੇ ਵਾਪਸ ਮੁੜਨ ਲੱਗ ਗਏ ਨਾ, ਤੁਹਾਡੇ ਪੱਲੇ ਕੱਖ ਵੀ ਨਹੀਂ ਰਹਿਣਾ। ਸੋ ਮੈਂ ਬੇਨਤੀ ਕਰਦਾ ਲੀਡਰਸ਼ਿਪ ਨੂੰ, ਇਹ ਜੋਸ਼ ਨੂੰ ਕੈਚ ਕਰੋ ਤੇ ਨੌਜਵਾਨਾਂ ਦੇ ਜੋਸ਼ ਨੂੰ ਜਿਹੜਾ ਹੈਗਾ ਲੈ ਕੇ ਦਿੱਲੀ ਦੀਆਂ ਬਰੂਹਾਂ ਤੱਕ ਜਾਓ, ਤਾਂ ਕਿ ਜੇ ਤੁਸੀਂ ਇੱਕ ਵਾਰੀ ਜਾ ਕੇ ਦਿੱਲੀ ਬੈਠ ਗਏ, ਫਿਰ ਪਹਿਲਾਂ ਦੀ ਤਰ੍ਹਾਂ ਦੁਨੀਆ ਦੀ ਨਿਗਾਹ ਤੁਹਾਡੇ ਉੱਤੇ ਹੋਊਗੀ, ਦੁਨੀਆ ਦੇ ਮੀਡੀਆ ਦੀ ਨਿਗਾਹ ਤੁਹਾਡੇ ਉੱਤੇ ਹੋਊਗੀ, ਮਜਬੂਰਨ ਗੋਦੀ ਮੀਡੀਆ ਨੂੰ ਤੁਹਾਡੀ ਰਿਪੋਰਟਿੰਗ ਕਰਨੀ ਪਊਗੀ। ਅਗਰ ਇਹ ਰਿਪੋਰਟਿੰਗ ਅੱਗੇ ਵਾਂਗੂ ਚੱਲ ਪਈ ਦੁਨੀਆ ਲੈਵਲ ਤੇ, ਤਾਂ ਦੋਸਤੋ ਇਹਨਾਂ ਦੇ ਜਿਹੜੇ ਇਹ ਪੋਤੜੇ ਨੰਗੇ ਹੋਏ ਨੇ ਨਾ, ਫਿਰ ਤੁਹਾਨੂੰ ਉੱਥੇ ਮੌਕਾ ਮਿਲੂਗਾ। ਜਿਵੇਂ ਅੱਗੇ ਤੁਸੀਂ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ ਇਹਨਾਂ ਦੇ ਖਿਲਾਫ ਪ੍ਰਚਾਰ ਕਰਨ ਗਏ ਸੀ, ਫਿਰ ਤੁਹਾਨੂੰ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ। ਫਿਰ ਤੁਹਾਡੀ ਜਿਹੜੀ ਇਹ ਸਟੇਜ ਹੋਊਗੀ, ਉੱਥੋਂ ਬੈਠ ਕੇ ਹੀ ਤੁਸੀਂ ਫਿਰ ਇਹਨਾਂ ਦੀਆਂ ਜਿਹੜੀਆਂ ਬੱਖੀਆਂ ਉਧੇੜ ਸਕਦੇ ਹੋ। ਫਿਰ ਉੱਥੋਂ ਬੈਠ ਕੇ ਹੀ ਤੁਸੀਂ ਇਹ ਮੋਦੀ ਅਮਿਤ ਸ਼ਾਹ ਦੀ ਜੋੜੀ ਜਾਂ ਹੋਰ ਜਿੰਨੇ ਵੀ ਰਾਜਕਰਤਾ ਨੇਗੇ, ਆਹ ਖੱਟਰ ਫੱਟਰ ਹੋਣੀ ਜਿੰਨੇ ਹੈਗੇ, ਇਹਨਾਂ ਦੇ ਪੋਤੜੇ ਫਿਰ ਉੱਥੇ ਬੈਠ ਕੇ ਫੋਲਿਓ ਤੇ ਫੇਰ ਮਜਬੂਰ ਨੇ ਇਹ ਤੁਹਾਡੇ ਆ ਕੇ ਭਾਵੇਂ ਆਪਾਂ ਨੂੰ ਕੁਝ ਦੇ ਦੇਣ, ਨਹੀਂ ਇਹਨਾਂ ਨੇ ਆਪਣੇ ਪੱਲੇ ਕੱਖ ਵੀ ਨਹੀਂ ਪਾਉਣਾ ਹੈਗਾ। ਕੱਲ ਸਰਕਾਰ ਦੀ ਮਨਸਾ ਕਲੀਅਰ ਹੋ ਗਈ ਸੀ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਿਉਂਕਿ ਇਹ ਲੋਕਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈਗੀ।